ਜੇ ਡੇਰਾ ਬਾਬਾ ਨਾਨਕ ਤੇ ਫਟੇਗੜ ਚੂੜੀਆਂ ਰੋਡ ਨਜ਼ਦੀਕ ਰੱਤਾ ਪੁਲ ਉੱਪਰ ਇੱਕ ਫਟੇਗੜ ਚੂੜੀਆਂ ਨਿੱਜੀ ਸਕੂਲ ਦੀ ਬੱਚਿਆਂ ਨਾਲ ਸਵਾਰ ਵੈਨ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਜ਼ਦੀਕੀ ਡੇਰੇ ਵਾਲਿਆਂ ਅਤੇ ਬੱਚੇ ਲੈਣ ਆਏ ਮਾਪਿਆਂ ਨੇ ਦੱਸਿਆ ਕਿ ਜਦੋਂ ਉਹ ਰੱਤਾ ਪੁਲ ਉੱਪਰ ਖੜੇ ਸਨ ਤਾਂ ਪਿੰਡ ਰੱਤੇ ਬੱਚਿਆਂ ਨੂੰ ਛੱਡ ਕੇ ਆ ਰਹੀ ਫਟੇਗੜ ਚੂੜੀਆਂ ਦੀ ਨਿੱਜੀ ਸਕੂਲ ਵੈਨ ਦੇ નીચે ਅੱਗ ਲੱਗੀ ਹੋਈ ਸੀ ਜਿਸ ਵਿੱਚ ਕਰੀਬ 2-3 ਬੱਚੇ ਸਵਾਰ ਸਨ ਜਦ ਉਹਨਾਂ ਦੇਖਿਆ ਤਾਂ ਰੋਲਾ ਪਾਉਣ ਤੇ ਡਰਾਈਵਰ ਵੱਲੋਂ ਗੱਡੀ ਖਿਲਾਰ ਕੇ ਲੋਕਾਂ ਵੱਲੋਂ ਅੱਗ ਉੱਪਰ ਮਿੱਟੀ ਬਾ ਕੇ ਕਾਬੂ ਪਾਇਆ ਗਿਆ ਉਹਨਾਂ ਦੱਸਿਆ ਕਿ ਬੱਚਿਆਂ ਦੇ ਰੋਲਾ ਪਾਉਣ ਦੇ ਬਾਵਜੂਦ ਵੀ ਡਰਾਈਵਰ ਨੂੰ ਅੱਗ ਦਾ ਪਤਾ ਨਹੀਂ ਲੱਗਾ ਤੇ ਜਦ ਸਾਡੇ ਵੱਲੋਂ ਰੋਲਾ ਪਾਇਆ ਤਾਂ ਡਰਾਈਵਰ ਵੱਲੋਂ ਗੱਡੀ ਖਿਲਾਰੀ ਗਈ ਉਹਨਾਂ ਦੱਸਿਆ ਕਿ ਅੱਗ ਜੇ ਅੱਗ ਤੇ ਜਲਦੀ ਕਾਬੂ ਨਾ ਪੰਦਾ ਤਾਂ ਪੱਛਾ ਦੇ ਨਾਲ ਲਾਲ ਕਣਕ ਦੀ ਪੱਕੀ ਫਸਲ ਨੂੰ ਵੀ ਵੱਡਾ ਨੁਕਸਾਨ ਹੋ ਸਕਦਾ ਸੀ उन्ह कथित तौर स्कूल उपर दोष लगया कहा कि स्कूल मालक वालों बहुत पुराने मॉडल माडल द्डियां लगिया हैं जो कि आए दिन हादसे का कारण बन रही है उधर राहगीर रा वालों तुरंत पुलिस थाना डेरा बाबा नानक सूचित किया गया जिन्हों वोंके पहुँच के जांच आरंभ कर दिती है आओ देखते हाँ गुलशन कुमार की विशेष रिपोर्ट पब्लिक हल्चर न्यूज चैनल डेरा बा नानक ਬਾਈ ਅਸੀਂ ਆਪਣੇ ਨਾ ਬੱਚਿਆਂ ਨੂੰ ਲੈਣ ਵਾਸਤੇ ਆਏ ਆ ਬੱਚੇ ਜਾਂਦੇ ਨੇ ਫਤੇਗੜ ਚੂੜੀਆਂ ਪੜਨ ਤੇ ਸਾਡੇ ਬੱਚਿਆਂ ਦੀ ਵੈਨ ਜੇ ਲੇਟ ਆਉਣੀ ਸੀ ਤੇ ਇਹ ਡीडीआई ਜਿਹੜੇ ਢਾਂਡੇ ਸਕੂਲ ਇਹਨਾਂ ਦੀ ਬ੍ਰਾਂਚ ਹੈ ਨਾ ਇਹ ਉਹਨਾਂ ਦੀ ਵੈਨ ਰੱਤੇ ਵੱਲੋਂ ਆ ਰਹੀ ਹੈ ਤੇ ਤੋੜੋ ਤੋੜ ਹੀ ਨਾ ਡੀਜ਼ਲ ਇਹਦਾ ਵਗਦਾ ਆ ਰਿਹਾ ਥੱਲੇ ਅਸੀਂ ਇੱਥੇ ਜੱਕਦਮ ਵੇਖਿਆ ਵੀ ਥੱਲੇ ਇਹਨਾਂ ਦੀ ਅੱਗ ਲੱਗ ਗਈ ਵੈਨ ਦੇ ਤੇ ਤਿੰਨ ਵਾਰੀ ਅੱਗ ਅਸੀਂ ਬੁਝਾਈ ਆ ਤੇ ਬੜੇ ਯੋਰਾ ਦੇ ਨਾਲ ਆ ਕੇ ਮੁੰਡਾ ਵਿਚਾਰਾ ਪਾਣੀ ਪੂਣੀ ਲੈ ਕੇ ਆਇਆ ਬੁਝਾਈਏ ਬੱਚੇ ਵਿੱਚ ਦੋ ਤਿੰਨ ਸੀ ਤੇ ਉਹ ਬੱਚੇ ਵੀ ਇੰਨੀ ਗੱਲ ਆਖ ਰਹੇ ਨੇ ਵੀ ਅਸੀਂ ਆਖਣੇ ਆ ਵੀ ਵੈਨ ਪੁਰਾਣੀ ਤੇ ਜੇ ਮੰਨ ਲੋ ਇਹਦੇ ਨਾਲ ਕੋਈ ਨੁਕਸਾਨ ਹੋ ਜਾਂਦਾ ਇੱਥੇ ਅੱਗ ਲੱਗੀ ਆ ਇੰਨੀ ਹਵਾ ਤੇਜ਼ ਵਗਦੀ ਪਈ ਆ ਇਹ ਤੇ ਇਲਾਕਾ ਸਾਰਾ ਸੜ ਜਾਣਾ ਸੀ ਤੇ ਫਿਰ ਇੱਥੇ ਅਸੀਂ ਕੇ ਨੂੰ ਕੀ ਕਰ ਲੈਣਾ ਸੀ ਫਾਰਮ ਨੇ ਇੱਥੇ ਦੇਰੀ ਫਾਰਮ ਨੇ ਚੰਗੇ ਭਲੇ ਵੱਡੇ ਵੱਡੇ ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਸੀ ਇਹ ਸਕੂਲ ਵਾਲਿਆਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨ ਪਹਿਲੀ ਗੱਲ ਤੇ ਇਹ 2000 ਦੇ 6 ਕ 7 ਮਾਡਲ ਗੱਡੀ ਆ ਇਹਦਾ ਅਜੇ ਤੱਕ ਕੋਈ ਇਹਨਾਂ ਕਿਸ ਨੇ ਜਾਂਚ ਪੜਤਾਲ ਨਹੀਂ ਕੀਤੀ ਵੀ ਇਹਦਾ ਕੋਈ ਹੈ ਕਿ ਨਹੀਂ ਹੈ ਇਹਨੂੰ ਲਾਇਆ ਕਿਦਾਂ ਤੇ ਸਾਰਾ ਡੀਜ਼ਲ ਵਗਦਾ ਹੀ ਆਉਣ ਡਿਆ ਜੇ ਅਮਰੇ ਡਾਕਟਰ ਸੋਣਾ ਨੂੰ ਫੋਨ ਕੀਤਾ ਵਾ ਇਥੇ ਰੋਡ ਤੇ ਆਉ ਮਤਲਬ ਗੱਡੀ ਦਾ ਅੱਗ ਲੱਗੀ ਗੱਡੀ ਨੂੰ ਵਿੱਚ ਬੱਚੇ ਆ ਤੇ ਅਸੀਂ ਉਸੇ ਵੇਲੇ ਹੀ 5 ਮਿੰਟ ਚ ਪਹੁੰਚੇ ਤੇ ਉਹਨਾਂ ਨੇ ਵੇਖਿਆ ਤੇ ਅੱਗ ਬੁਝਾਉਂਦੇ ਪਏ ਸੀ ਜੇ ਮੰਨ ਲਓ ਜਲਦੀ ਪਤਾ ਨਾ ਲੱਗਦਾ ਵੱਡਾ ਨੁਕਸਾਨ ਹੋ ਸਕਦਾ ਹਾਂ ਜੀ ਜੀ ਪਾਜੀ ਬੱਚੇ ਹੀ ਵਿੱਚ ਕੋਈ ਅਸਲ ਕੋਈ ਇਹਨਾਂ ਦਾ ਸਕੂਲ ਮੁਖੀ ਇੱਥੇ ਪਹੁੰਚੇ ਨਹੀਂ ਪਾਜੀ ਫੋਨ ਕੀਤਾ ਵਾ ਤੇ ਮਤਲਬ ਅਜੇ ਤੱਕ ਪਹੁੰਚਿਆ ਕੋਈ ਨਹੀਂਗਾ ਕੀ ਮੰਨ ਕਰਦੇ ਆ ਪਾਜੀ ਹੁਣ ਪ੍ਰਸ਼ਾਸਨ ਤੋਂ ਜਾਂ ਆਪਾਂ ਟਰਾਂਸਪੋਰਟ ਕੋਈ ਵੀ ਸਕੂਲ ਦੀ ਗੱਡੀ ਹੈ ਨਾ ਇਹ ਨਹੀਂ ਵੀ ਸਕੂਲ ਦੀ ਆ ਹਰ ਸਕੂਲ ਦੇ ਵਿੱਚ ਇਹਦੇ ਹਦੋਂ ਜਿੰਦੀ ਗੱਡੀ ਚੰਗੀ ਨਾਲ ਤੇ ਇੱਕ ਸਪੈਸ਼ਲ ਹਲਪਰਚੀ ਗੱਡੀਆਂ ਦਾ ਹੱਲ ਪਰ ਹੈ ਨਹੀਂ ਕੋਈ ਵੀ ਬੱਚੇ ਨੂੰ ਲਾਉਣ ਵੇਲੇ ਸੜਕ ਕ੍ਰੋਸ ਕਰਨ ਵਾਲੇ ਬੜੀਆਂ ਮੁਸ਼ਕਲਾਂ ਮੇਰੀ ਇਹ ਮੁਸ਼ਕਲ ਅੱਜ ਦੀ ਨਹੀਂਗੀ ਬੜੀਆਂ ਮੁਸ਼ਕਲਾਂ ਸਾਰਾ ਸਕੂਲ ਦੀ ਤੇ ਨਾ ਹੀ ਇਹਨਾਂ ਕੋ ਕੋਈ ਅੱਗ ਬੁਝਾਉਣ ਵਾਸਤੇ ਗੱਡੀ ਦੇ ਵਿੱਚ ਕੋਈ ਸਾਧਨ ਸੀ ਨਾ ਕੋਈ ਉਹ ਜਿਹੜੀ ਸਪਰੇ ਵਗੈਰਾ ਸੀ ਨਾ ਪਾਣੀ ਸੀ ਇਹਨਾਂ ਦੇ ਕੋਲ ਗੱਡੀ ਨੂੰ ਬਕਾਇਦਾ ਅੰਦਰੋਂ ਵੀ ਧੂਏ ਧਾਵੇਂ ਹੋ ਗਈ ਸੀ ਗੱਡੀ ਜੇ ਸਰ ਮੰਨ ਲਓ ਤੁਹਾਡੇ ਵੱਲੋਂ ਜੇ ਅੱਗ ਤੇ ਜਲਦੀ ਕਾਬੂ ਪਾ ਲੈਣੇ ਤਾਂ ਬਹੁਤ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ ਹਾਂਜੀ ਹਾਂਜੀ ਸਰ ਜੀ ਇਹਦੇ ਇਲਾਕੇ ਸੜ ਜਾਣਾ ਸੀ ਜੀ ਇਹ ਵੇਖੋ ਕਿੰਨੀ ਤੇਜ਼ ਹਵਾ ਵਗਦੀ ਪਈ ਆ ਇਹ ਤੇ ਡੇਰੀ ਫਾਰਮ ਨੇ ਬੜੇ ਬੜੇ ਤਗੜੇ ਤੇ ਉਹਨਾਂ ਦਾ ਨਕਾਨ ਹੋ ਸਕਦਾ ਸੀ ਇਹ ਸਰ ਵਾਕਿਆ ਜਿਹੜੇ ਕਿਹੜੀ ਜਗ੍ਹਾ ਤੇ ਵਾਪਰੇ ਆ ਜੀ ਮੈਨੂੰ ਦੱਸੋ ਇਹ ਸਰ ਟੈਲੀ ਰੱਤੇ ਵਾਲੇ ਪੋਲ ਦੇ ਨੇੜੇ ਟੈਲੀ ਸਾਹਬ ਕੋਤਰੇ ਦੇ ਕਿਹੜਾ ਡਾ ਜਿੱਥੇ ਮੈਨੂੰ ਅਗਲ ਕਲ ਗਈ ਰੱਤੇ ਵਾਲਾ ਪੋਲ ਤੇ ਤੁਸੀਂ ਆਪ ਭਜਾਈ ਅੱਗ ਕੀ ਵਰਕਾ ਹਾ ਸਕ ਤਰ੍ਹਾਂ ਵਾਪਰੇ ਕੀ ਲੱਗ ਰਿਹਾ ਚਲਦੀ ਮੈਨੂੰ ਅੱਗ ਲੱਗੀ ਬਾਬਾ ਜੋਰ ਚਾ ਕਿਸੇ ਵਿੱਚ ਬੱਚੇ ਵਿੱਚ ਸਾਰੇ ਬੱਚੇ ਦੋ ਆ ਗਏ ਟਾਰਗੇਟ ਤੋਂ ਆਏ ਦੋ ਬੱਚੇ ਵਿੱਚ ਜੇ ਮੰਨ ਲਓ ਜਲਦੀ ਅਗਨ ਆਪੀ ਜਾਂ ਤੇ ਵੱਡਾ ਨੁਕਸਾਨ ਹੋਣ ਦਾ ਡਰ ਸੀ ਹਾਂਜੀ ਹਾਂਜੀ ਕੰਕ ਬਹੁਤ ਸਾੜਨੀ ਸੀ ਮੌਕੇ ਤੇ ਕੋਈ ਸਕੂਲ ਦਾ ਅਧਿਕਾਰੀ ਜਾਂ ਕੋਈ ਪੁਲਿਸ ਅਧਿਕਾਰੀ ਪੁੱਜਿਆ ਨਹੀਂ ਜੀ ਕੀ ਮੰਗ ਕਰਦੇ ਆਪਾਂ ਮਾਂ ਵੀ ਹੋਣਗੀਰਾ ਮਾਂ ਕਾ ਦੀ ਸਕੂਲ ਦੇ ਬੱਚਿਆਂ ਦਾ ਨੁਕਸਾਨ ਹੋ ਜਾਣਾ ਸੀ ਡਰਾਈਵਰ ਦਾ ਨੁਕਸਾਨ ਹੋ ਜਾਣਾ ਸੀ ਵਾਹਣ ਠੀਕ ਰਹੋ ਨਹੀਂ ਚਾਹੀਦੀ ਵਧੀਆ ਨਮੀ ਹੋਣੀ ਚਾਹੀਦੀ ਡਰਾਈਵਰ ਦੀ ਗੱਲ ਹੁੰਦਾ ਮੰਨ ਲਓ ਲੱਗਦਾ ਕਿ ਮਤਲਬ ਇਹ ਸਕੂਲਾਂ ਵਾਲਿਆਂ ਨੂੰ ਆਪੇ ਗੱਡੀਆਂ ਵਾਲੇ ਚਾਹਤ ਰੱਖਣ ਚਾਹੀਦੇ ਹਾਂਜੀ ਹਾਂਜੀ ਨਹੀਂ ਵੀਰਿਆ ਡਰਾਈਵਰ ਹੋ ਕੀ ਗੱਲ ਬਾਤ ਹੋਈ ਗੱਡੀ ਦੀ ਜਿਹੜਾ ਅੱਗ ਲੱਗੀ ਹੈ ਜੀ ਉਦੇ ਉਹਦੇ ਕਾਰਨ ਚੜ੍ਹਕ ਪ੍ਰਭਾਵਤ ਲੱਗੀ ਨਹੀਂ ਪਰ ਸਰ ਜਿਹੜੇ ਵਿੱਚ ਬੱਚੇ ਮੌਜੂਦ ਸੀ ਉਹਨਾਂ ਵਾਲੇ ਤਾਂ ਦੱਸਿਆ ਗਿਆ ਬੱਚੇ ਉੱਤਰ ਕੇ ਸਰ ਬੱਚੇ ਤਾਰਦੇ ਆ ਗੱਡੀ ਨੂੰ ਪਾਲੇ ਪੋਣੀ ਮਾਰ ਗਏ ਤੇ ਗੱਡੀ ਚੁੱਕ ਕੇ ਭਜਾਤੀ ਕੋਈ ਗੱਲ ਪੈਨਸਾਨ ਨਹੀਂ ਨੁਕਸਾਨ ਨਹੀਂ ਕੋਈ ਹੈ ਜਾਨ ਨੂੰ ਕੋਈ ਹੈ ਕਿਹੜੇ ਸਕੂਲ ਦੀ ਹੈਗੀ ਇਹ ਬਸ ਡੀਡੀਐਸ ਸਕੂਲ ਜੇ ਸਰ ਮੰਨ ਲਓ ਜਲਦੀ ਪਤਾ ਨਾ ਲੱਗਦਾ ਫਿਰ ਵੱਡਾ ਨੁਕਸਾਨ ਬੱਚਿਆਂ ਦਾ ਵੀ ਜਿੱਥੇ ਸਰਫੇ ਦੇ ਹਲਾਦਾਂ ਨੇ ਲੋਕਾਂ ਦੀਆਂ ਭਾਜੀ ਅਗਸਟ 10 ਤੱਕ ਕਿਤੇ ਵੀ ਹੋਇਆ ਕੁਝ ਵੀ ਹੋਇਆ ਕਿਹੜਾ ਲੱਗ ਗਿਆ ਜਿੱਟੀਆਂ ਪੜ ਜਾਂਦੀਆਂ ਨਹੀਂ ਨਹੀਂ ਭਾਜੀ ਅਸੀਂ ਜਾਉਂਦੇ ਨਾ ਨਰਦੇੜੀ ਕੋ ਗਿਆ 1:30 ਵਜੇ ਆ ਰਿਹਾ ਉਹ ਰਸਤੇ ਸੜਾ ਭਾਜੀ ਸਰ ਇੱਕ ਵੈਨ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਜਦ ਕੇ ਵਿੱਚ ਬੱਚੇ ਵੀ ਮੌਜੂਦ ਸੀ ਤੁਸੀਂ ਅਨਕ ਮੌਕੇ ਦੇਖਿਆ ਕੀ ਹੈ ਜੀ ਫਸਟ 3 ਮਿੰਟ ਸਾਨੂੰ ਪਹਿਲਾਂ ਪਤਾ ਲੱਗਾ ਜੀ ਉਹ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੀ ਆ ਗੁਰਦਰਾ ਸਾਹਿਬ ਦੇ ਇਲਾਕੇ ਸਕੂਲ ਵੈਨ ਨੂੰ ਦੇ ਵਿੱਚ ਕੋਈ ਮੁਸ਼ਕਲ ਆਈ ਹੈ ਅਗਲ ਕਰਨ ਦੀ ਤੇ ਬੱਚੇ ਜਿਹੜੇ ਸਖਤ ਚਲੇ ਗਏ ਮੈਂ ਐਸ ਚੋ ਕੋਰੀਡੋਰ ਆਪਣੀ ਪੁਲਿਸ ਪਾਰਟਿਸਪੇਟ ਇੱਥੇ ਪਹੁੰਚਾ ਜਿਹੜੇ ਦੋ ਬੱਚੇ ਸੀਗੇ ਜਿਹੜਾ ਸਕੂਲ ਵੈਨ ਦਾ ਡਰਾਈਵਰ ਸੀਗਾ ਇਹ ਬੱਚਿਆਂ ਨੂੰ ਉਤਾਰ ਕੇ ਤੇ ਵਾਪਸ ਜਾ ਰਿਹਾ ਸਿਰਫ ਦੋ ਬੱਚੇ ਸੀ ਵਿੱਚ ਜਦੋਂ ਕੋਈ ਮੁਸ਼ਕਲ ਆਈ ਇਹਨੇ ਫਟਾਫਟ ਬੱਚੇ ਉਤਾਰਤੇ ਲੱਗ ਗਿਆ ਖਵਾ ਵੀ ਨਹੀਂ ਕਾਫੀ ਕੁਝ ਚਸ਼ਮ ਦੀ ਇਹਨਾਂ ਦੱਸਿਆ ਵੀ ਜਦੋਂ ਅੱਗ ਲੱਗੀ ਇਹਨੇ ਫਟਾਫਟ ਤਾਰ ਕੇ ਬੱਚੇ ਹੋਰ ਵੈਨ ਦੇ ਵਿੱਚ ਜਿਹੜੇ ਸਖਤ ਕਰ ਪਈ ਤੇ ਆ ਸਰ ਲੋਕਾਂ ਨੇ ਕਹਿਣਾ ਹੈ ਕਿ ਗੱਡੀ ਜਿਹੜੀ ਕਾਫੀ ਖਸਤਾ ਹਾਲ ਦੇ ਵਿੱਚ ਹੈ ਤੇ ਸਕੂਲਾਂ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਕੰਟਰੋਲ ਕੀਤਾ ਜਾਵੇ ਇਹਦੇ ਹੁਣ ਅਸੀਂ ਦੇਖਦੇ ਹਾਂ ਜੀ ਚੈੱਕ ਕਰਦੇ ਹਾਂ ਕਾਗਜ਼ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਰੇਜ ਦੇ ਦੇਖਦੇ ਹਾਂ ਜੀ ਇਹਦੇ ਕਾਗਜ਼ ਚੈੱਕ ਕਰਦੇ ਹਾਂ ਜੋ ਵੀ ਕਾਰਵਾਈ ਬਣਦੀ ਹੋ ਜਰੂਰ ਕਰਾਂਗੇ ਜੋ ਕੰਪਨੀ ਸੀ